ਤੇ ਜਿੱਥੇ ਜਿੱਥੇ ਵੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਾਂ ਜ਼ੋਨ ਪੱਧਰ ਤੇ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ। ਇਹਦਾ ਮਹਿਜ਼ ਬਿਜਲੀ ਐਕਟ ਦੋ ਹਜ਼ਾਰ ਪੱਚੀ ਭਾਵੇਂ ਸਾਡਾ ਫੌਰੀ ਮਸਲਾ, ਉਂਝ ਇਹ ਬਿਜਲੀ ਖੇਤਰ ਤੇ ਇਕੱਲਾ ਅਟੈਕ ਨਹੀਂ ਆ। ਇਹ ਹੱਲਾ ਪੂਰੀ ਦੁਨੀਆ ਦੇ ਵਿੱਚ ਸਾਰੇ ਪਬਲਿਕ ਸੈਕਟਰ ਦੇ ਮਹਿਕਮਿਆਂ ਤੇ ਹੱਲਾ। ਅਸੀਂ ਸਿੱਖਿਆ ਖੇਤਰ ਨਾਲ ਜੁੜੇ ਹੋਏ ਆ। ਸਿੱਖਿਆ ਖੇਤਰ ਦੇ ਵਿੱਚ ਵੀ ਸਿੱਖਿਆ ਨੀਤੀ ਵੀਹ ਸੌ ਵੀਹ ਨੇ ਇਹੋ ਜਿਹੇ ਝਲਕਾਰੇ ਦਿਖਾਉਣੇ ਸ਼ੁਰੂ ਕਰ ਦਿੱਤੇ ਕਿ ਕਦੇ ਸੋਚਿਆ ਸੀ ਵਿਦਿਆਰਥੀਆਂ ਨੇ ਕਿ ਬਿਨਾਂ ਅਧਿਆਪਕ ਤੋਂ ਉਹਨਾਂ ਨੂੰ ਪੜ੍ਹਾਇਆ ਜਾਊਗਾ? ਉਹਨਾਂ ਨੇ ਸਿੱਖਿਆ ਨੀਤੀ ਵੀਹ ਸੌ ਵੀਹ ਤੱਕ ਇਹ ਤੈਅ ਕਰ ਲਿਆ ਕਿ ਇਲੈਕਟ੍ਰੋਨਿਕ ਸਿਸਟਮ ਨਾਲ ਕਰੋਨਾ ਦੇ ਸਮੇਂ ਦੇ ਵਿੱਚ ਉਹਨਾਂ ਨੇ ਤਜਰਬੇ ਕਰੇ। ਤੁਹਾਡੇ ਯਾਦ ਹੋਣਾ, ਉਦੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੋਲਦਾ ਰਿਹਾ ਕਿ ਅਸੀਂ ਕਰੋਨਾ ਨੂੰ ਇੱਕ ਮੌਕੇ ਦੇ ਤੌਰ ਤੇ ਵਰਤ ਰਹੇ ਹਾਂ। ਉਹ ਮੌਕਾ ਕੀ ਬਣਿਆ? ਉਹ ਮੌਕਾ ਇਹ ਬਣਿਆ ਕਿ ਉਹ ਖੇਤੀ ਕਾਨੂੰਨ ਲੈ ਕੇ ਆਏ, ਉਹ ਸਿੱਖਿਆ ਨੀਤੀ ਵੀਹ ਸੌ ਵੀਹ ਲੈ ਕੇ ਆਏ, ਉਹ ਪਰਾਲੀ ਵਾਲਾ ਐਕਟ ਲੈ ਕੇ ਆਏ, ਉਹ ਬਿਜਲੀ ਵਾਲਾ ਐਕਟ ਲੈ ਕੇ ਆਏ। ਉਹਨਾਂ ਨੇ ਡਿਜੀਟਲ ਸਿੱਖਿਆ ਦੇ ਨਾਂ ਤੇ, ਆਨਲਾਈਨ ਸਿੱਖਿਆ ਦੇਣ ਦੇ ਨਾਂ ਤੇ ਸਕੂਲਾਂ ਦੇ ਵਿੱਚ ਇਸ ਟਾਈਮ ਐਲ ਈ ਡੀ ਪੈਨਲ ਵਗੈਰਾ ਲਿਆ ਕੇ ਲਾਤੇ। ਸਮਾਂ ਆਉਣਾ ਜਦੋਂ ਚੰਡੀਗੜ੍ਹ ਤੋਂ ਇੱਕ ਹੀ ਅਧਿਆਪਕ ਨੇ ਤੁਹਾਡੇ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਪੜ੍ਹਾਈ ਜਾਣਾ, ਤੇ ਇਸ ਤੋਂ ਵੀ ਅੱਗੇ ਉਹ A I teacher ਆ ਗਏ। ਐਕਸਪੈਰੀਮੈਂਟ ਹੋਣ ਲੱਗ ਗਿਆ ਕੇਰਲਾ ਦੇ ਵਿੱਚ, ਪਟਿਆਲੇ 'ਚ ਵੀ ਇੱਕ ਪ੍ਰਾਈਵੇਟ ਸਕੂਲ 'ਚ ਐਕਸਪੈਰੀਮੈਂਟ ਹੋਇਆ ਕਿ ਰੋਬੋਟ ਟੀਚਰ ਆ, ਉਹਦੇ 'ਚ ਜਾਨ ਨਹੀਂ, ਪਰੰਤੂ ਉਹ ਬਿਜਲੀ ਤੇ ਚੱਲਦਾ ਇੱਕ ਮਨੁੱਖਨੁਮਾ ਅਧਿਆਪਕ ਆ, ਉਹ ਵਿਦਿਆਰਥੀਆਂ ਨੂੰ ਪੜ੍ਹਾ ਰਿਹਾ। ਹੁਣ ਕਿਸੇ ਨੂੰ ਐ ਲੱਗ ਸਕਦਾ ਕਿ ਜੇ ਸਿੱਖਿਆ ਦੇ ਖੇਤਰ ਵਿੱਚ ਡਿਜੀਟਲਾਈਜੇਸ਼ਨ ਹੁੰਦਾ ਤਾਂ ਚੰਗੀ ਗੱਲ ਆ, ਪਰ ਜੇ ਇਸ ਗੱਲ ਨੂੰ ਪੜਚੋਲਵੀਂ ਨਿਗਾਹ ਤੋਂ ਦੇਖੋ ਤਾਂ ਵਿਦਿਆਰਥੀ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਮੇਨ ਪਾਰਟ ਹੁੰਦਾ, ਮੇਨ ਪਾਤਰ ਅਧਿਆਪਕ ਹੁੰਦਾ। ਅਧਿਆਪਕ ਨੇ ਇਕੱਲਾ ਅਲਜਬਰਾ, ਟ੍ਰਿਗਨੋਮੈਟਰੀ ਜਾਂ ਨਿਊਟਨ ਦੇ ਸਿਧਾਂਤ ਨਹੀਂ ਸਿਖਾਉਣੇ ਹੁੰਦੇ। ਉਹਨੇ ਵਿਦਿਆਰਥੀ ਦੀ ਸ਼ਖਸੀਅਤ ਨੂੰ ਵੇਖਣਾ ਹੁੰਦਾ, ਪਰਖਣਾ ਹੁੰਦਾ, ਉਹਦੀ ਟੋਟਲ ਸ਼ਖਸੀਅਤ 'ਚ ਨਿਖਾਰ ਕਰਨਾ ਹੁੰਦਾ। ਅਧਿਆਪਕ ਦੀ ਆਪਦੀ ਪਰਸਨੈਲਿਟੀ ਵੀ ਵਿਦਿਆਰਥੀ ਨੂੰ ਪ੍ਰਭਾਵਿਤ ਕਰਦੀ ਆ। ਉਹ ਸਾਰਾ ਕੁਝ ਵਿਦਿਆਰਥੀ ਜ਼ਿੰਦਗੀ ਚੋਂ ਮਨਫੀ ਕਰਨ ਲੱਗੇ ਹੋਏ ਨੇ ਕਿ ਇੱਕ ਵਿਦਿਆਰਥੀਆਂ ਨੂੰ ਮਸ਼ੀਨ ਦੇ ਤੌਰ ਤੇ ਪੈਦਾ ਕਰੋ। ਜਿਵੇਂ ਇੱਕ ਮਸ਼ੀਨ ਪ੍ਰੋਡਕਸ਼ਨ ਹੁੰਦੀ ਆ, ਉਹ ਪ੍ਰੋਡਕਟ ਕਰਦੀ ਆ, ਉਵੇਂ ਵਿਦਿਆਰਥੀਆਂ ਦੇ ਵੀ ਐਜੂਕੇਸ਼ਨ ਇੱਕ ਪ੍ਰੋਡਕਟ ਦੇ ਤੌਰ ਤੇ ਹੋਵੇ। ਉਹਨਾਂ ਨੇ ਜ਼ਿੰਦਗੀ ਜਿਉਣ, ਜ਼ਿੰਦਗੀ ਦਾ ਸਲੀਕਾ ਪੈਦਾ ਕਰਨ, ਚੁਣੌਤੀਆਂ ਨਾਲ ਮੱਥਾ ਲਾਉਣ ਵਰਗੇ ਜਿਹੜੇ ਗੁਣ ਅਧਿਆਪਕ ਪੈਦਾ ਕਰਦਾ, ਉਹ ਵਿਦਿਆਰਥੀ ਦੀ ਜ਼ਿੰਦਗੀ ਚੋਂ ਮਨਫੀ ਕਰਨੇ ਨੇ।
ਇਸ ਕਰਕੇ ਜੇ ਅੱਜ ਬਿਜਲੀ ਬੋਰਡ ਤੇ ਹੱਲਾ, ਜੇ ਅੱਜ ਕਿਸਾਨੀ ਤੇ ਹੱਲਾ, ਤੁਸੀਂ ਕਿਹੜਾ ਖੇਤਰ ਚੱਕੋ, ਪੰਜਾਬ ਦੀ ਗੱਲ ਹੀ ਲੈ ਲਓ, ਤੁਸੀਂ ਇੱਕ ਵੀ ਖੇਤਰ ਗਿਣਾ ਦਿਓ ਜਿੱਥੇ ਪਬਲਿਕ ਸੈਕਟਰ ਦਾ ਜਿਹੜਾ ਮਹਿਕਮਾ, ਜਿਹਦੇ ਵਿੱਚ ਨਿੱਜੀਕਰਨ ਦਾ ਪ੍ਰੋਸੈਸ ਨਾ ਚੱਲਿਆ ਹੋਵੇ। ਹੁਣ ਕਈ ਲੋਕਾਂ ਨੂੰ ਭੁਲੇਖਾ ਕਿ ਪਬਲਿਕ ਸੈਕਟਰ ਦੀਆਂ ਜਿਹੜੀਆਂ ਸੇਵਾਵਾਂ ਉਹ ਬੜੀਆਂ ਵਧੀਆ ਹੁੰਦੀਆਂ। ਕੁਝ ਖੇਤਰਾਂ ਦੇ ਵਿੱਚ, ਮੋਬਾਈਲ ਦੇ ਖੇਤਰ ਦੇ ਵਿੱਚ ਤੁਹਾਨੂੰ ਲੱਗ ਸਕਦਾ ਕਿ ਪਬਲਿਕ ਸੈਕਟਰ ਦੀਆਂ ਸੇਵਾਵਾਂ ਮਹਿੰਗੀਆਂ, ਪਰ ਇਹ ਜੀਓ ਵਾਲਾ, ਅੰਬਾਨੀ, ਇਹ ਅਡਾਨੀ ਜਿਹੜੇ ਸੰਚਾਰ ਮਾਧਿਅਮ ਦੇ ਇਹ ਚਲਾਉਂਦੇ ਆ, ਇਹ ਪਬਲਿਕ ਸੈਕਟਰ ਦੇ ਵਿੱਚ ਮੋਬਾਈਲ ਸੇਵਾਵਾਂ ਦਿੰਦੇ ਆ। ਇਹਨਾਂ ਨੂੰ ਕਹੋ ਕਿ ਜੰਮੂ ਕਸ਼ਮੀਰ, ਉੱਤਰਾਖੰਡ ਦੇ ਵਿੱਚ ਜਾ ਕੇ ਦੇਣ ਸੇਵਾਵਾਂ। ਉੱਥੇ ਬੀਐਸਐਨਐਲ ਹੀ ਨਿਭ ਰਹੀ ਆ, ਕਿਉਂਕਿ ਉੱਥੇ ਖਰਚਾ ਜ਼ਿਆਦਾ ਪੈ ਰਿਹਾ ਪ੍ਰਬੰਧ ਕਰਨ ਦਾ। ਸੰਘਣੀ ਆਬਾਦੀ ਦੇ ਵਿੱਚ ਇਹਨਾਂ ਕਾਰਪੋਰੇਟਾਂ ਨੂੰ ਲੁੱਟ ਕਰਾਈ ਜਾ ਰਹੀ ਆ। ਇਹ ਲੁੱਟ ਇਕੱਲੇ ਪੰਜਾਬ, ਹਰਿਆਣਾ ਕਦੇ ਉੱਤਰੀ ਸਟੇਟਾਂ ਦੇ ਵਿੱਚ ਨਹੀਂ ਆ। ਉਹ ਆਦੀਵਾਸੀ ਲੋਕ, ਉਹ ਮੱਧ ਭਾਰਤ ਦੇ ਲੋਕ ਜੰਗਲਾਂ ਦੇ ਵਿੱਚ ਰਹਿੰਦੇ ਆ, ਜਿਹੜੇ ਆਪਣੀ ਜ਼ਿੰਦਗੀ ਨੂੰ ਜੰਗਲ ਹੀ ਮੰਨਦੇ ਆ। ਉਹਨਾਂ ਜੰਗਲਾਂ ਦੇ ਵਿੱਚੋਂ ਬਹੁਤ ਕੀਮਤੀ ਖਣਿਜ ਪਦਾਰਥ ਆ। ਉਹ ਉਹਨਾਂ ਜੰਗਲਾਂ ਦੇ ਵਿੱਚ ਆਪਣੀ ਜ਼ਿੰਦਗੀ ਤੰਦੂਆਂ ਦੇ ਪੱਤੇ ਤੋੜ ਤੋੜ ਕੇ, ਬੀੜੀਆਂ ਵੇਲ ਵੇਲ ਕੇ ਆਪਣੀ ਪੰਜਾਹ ਪੰਜਾਹ ਰੁਪਏ ਦੀ ਇੱਕ ਦਿਨ ਦੀ ਦਿਹਾੜੀ ਕਰ ਠੇਕੇਦਾਰਾਂ ਤੋਂ ਲੈ ਕੇ ਆਪਣਾ ਜੀਵਨ ਬਸਰ ਕਰਦੇ ਆ। ਉਹਨਾਂ ਦੀ ਜ਼ਿੰਦਗੀ ਦੀ ਹਾਲਤ ਤੁਸੀਂ ਦੇਖੋ ਕਿ ਅੱਜ ਵੀ ਉਹ ਕੁਨੀਨ ਦੀ ਗੋਲੀ ਤੋਂ ਬੁਖਾਰ ਲਾਹ ਰਹੇ ਆ। ਜਿੱਥੇ ਚਿਕਿਤਸਾ ਵਿਗਿਆਨ ਇੰਨੀ ਤਰੱਕੀ ਕਰ ਰਿਹਾ, ਉਹਨਾਂ ਕੋਲੇ ਐਜੂਕੇਸ਼ਨ ਨਹੀਂ ਹੈ, ਉਹਨਾਂ ਕੋਲੇ ਹੈਲਥ ਨਹੀਂ ਹੈ, ਪਰ ਹਿੰਦੁਸਤਾਨ ਦੀ ਸਰਕਾਰ ਉਹ ਕਾਰਪੋਰੇਟਾਂ ਨੂੰ ਲੁੱਟ ਕਰਾਉਣ ਵਾਸਤੇ ਉੱਥੇ ਧੜਾ ਧੜ ਉਹਨਾਂ ਦੇ ਕਤਲ ਕੀਤੇ ਜਾ ਰਹੇ ਨੇ, ਪਿੰਡਾਂ ਦੇ ਪਿੰਡ ਉਜਾੜੇ ਜਾ ਜਾ ਰਹੇ ਨੇ। ਹਿੰਦੁਸਤਾਨ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਇਹ ਬਾਹਾਂ ਖੜੀਆਂ ਖੜੀਆਂ ਕਰਕੇ ਕਹਿ ਰਿਹਾ ਕਿ ਅਸੀਂ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਆਪਰੇਸ਼ਨ ਕਗਾਰ ਤਹਿਤ ਆਦੀਵਾਸੀ ਲੋਕਾਂ ਦਾ ਮਲੀਆ ਮੇਟ ਕਰ ਦੇਣਾ, ਉਹਨਾਂ ਨੂੰ ਜੰਗਲਾਂ ਤੋਂ ਉਖਾੜ ਦੇਣਾ। ਮਿੱਤਰ ਪਿਆਰਿਓ, ਇਹ ਲੜਾਈ ਇੱਥੇ ਹੀ ਬਸ ਨਹੀਂ। ਸਾਨੂੰ ਸਭ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਅੱਜ ਬਿਜਲੀ ਬੋਰਡ ਵਾਲਿਆਂ ਤੇ ਅਟੈਕ ਆਇਆ, ਸਿੱਖਿਆ ਖੇਤਰ ਤੇ ਅਟੈਕ ਆਇਆ, ਕਿਸਾਨਾਂ ਤੇ ਅਟੈਕ ਆਇਆ, ਇੱਥੇ ਨੌਜਵਾਨ ਵੀ ਅਟੈਕ ਤੋਂ ਵੱਖਰੇ ਨਹੀਂ ਆ। ਉਹਨਾਂ ਨੇ ਨੌਜਵਾਨਾਂ ਦੇ ਉੱਤੇ ਵੀ ਬਹੁਤ ਵੱਡਾ ਹੱਲਾ ਬੋਲਿਆ ਹੋਇਆ। ਨਸ਼ਿਆਂ ਦੇ ਤਹਿਤ, ਡਿਜੀਟਲ ਮੀਡੀਆ ਦੇ ਤਹਿਤ ਉਹਨਾਂ ਦੇ ਦਿਮਾਗਾਂ ਨੂੰ ਖੁੰਢਾ ਕੀਤਾ ਜਾ ਰਿਹਾ। ਇਸ ਲਈ ਇਹ ਲੜਾਈ ਸਾਡੀ ਸਭ ਦੀ ਸਾਂਝੀ ਬਣਦੀ ਆ। ਤਾਂ ਇਸ ਲੜਾਈ ਨੂੰ ਜੇਕਰ ਜਿੱਤਣਾ ਤਾਂ ਦੋ ਹੀ ਰਸਤੇ ਤੁਸੀਂ ਮੰਨਦੇ ਹੋ, ਅਸੀਂ ਤਾਂ ਇੱਕ ਰਸਤਾ ਮੰਨਦੇ ਆ ਜਿਹੜੇ ਯੂਨੀਅਨ ਵਾਲੇ ਆ। ਕਈ ਤੁਹਾਡੇ ਤੋਂ ਭੁਲੇਖੇ ਉਹ ਦੂਜਾ ਰਸਤਾ ਵੀ ਮੰਨ ਲੈਂਦੇ ਆ ਕਿ ਪੰਜ ਸਾਲਾਂ ਬਾਅਦ ਆ ਜਾਓ, ਅਸੀਂ ਸਬਕ ਸਿਖਾਵਾਂਗੇ।
ਇੱਥੇ ਬਜ਼ੁਰਗ ਬੈਠੇ ਆ ਅੱਸੀ ਅੱਸੀ ਸਾਲਾਂ ਦੇ, ਉਹ ਹਰ ਵਾਰੀ ਸਬਕ ਸਿਖਾਉਂਦੇ ਰਹੇ ਆ, ਪੰਜ ਪੰਜ ਸਾਲਾਂ ਬਾਅਦ ਵਾਰ-ਵਾਰ ਵੀ ਦੁਹਰਾਉਂਦੇ ਰਹੇ ਆ ਕਿ ਐਤਕੀ ਅਸੀਂ ਭਗਵੰਤ ਮਾਨ ਨੂੰ ਸਬਕ ਸਿਖਾਵਾਂਗੇ। ਪਹਿਲਾਂ ਅਸੀਂ ਬਾਦਲ ਨੂੰ ਸਬਕ ਸਿਖਾਉਂਦੇ ਰਹੇ, ਅਸੀਂ ਕੈਪਟਨ ਲੈ ਆਂਦਾ। ਕਿਹਨੂੰ ਕਿਹਨੂੰ ਅਜਮਾ ਕੇ ਦੇਖੋਗੇ? ਇਸ ਵੋਟਾਂ ਵਾਲੇ ਸਿਸਟਮ ਦੇ ਵਿੱਚੋਂ ਤੁਹਾਡੀ ਤਕਦੀਰ ਬਦਲ ਜੂ। ਇਹ ਸੱਤਰ ਸਾਲਾਂ ਦਾ ਅਮਲ ਦੱਸਦਾ ਕਿ ਨਹੀਂ ਬਦਲਣਾ, ਨਹੀਂ ਕੁਛ ਜ਼ਿੰਦਗੀ ਚੋਂ ਬਦਲਣਾ। ਜੇ ਕੁਝ ਬਦਲਿਆ ਜਾਣਾ ਤਾਂ ਇੱਕੋ ਇੱਕ ਸਵੱਲੜਾ ਰਾਹ ਇਹ ਆ ਕਿ ਅਸੀਂ ਸੰਘਰਸ਼ਾਂ ਦੇ ਰਾਹ ਪਈਏ, ਅਸੀਂ ਇਹ ਸਲੋਗਨ ਦਈਏ ਕਿ ਸਾਡਾ ਚੋਣ ਨਿਸ਼ਾਨ ਕੀ ਆ, ਕਿ ਕਿਸੇ ਦੀ ਤੱਕੜੀ, ਕਿਸੇ ਦਾ ਪੰਜਾ, ਕਿਸੇ ਦਾ ਝਾੜੂ, ਕਿਸੇ ਦਾ ਕਮਲ, ਕਿਸੇ ਦਾ ਤੀਰ ਕਮਾਨ, ਲੋਕਾਂ ਦੀ ਅੱਖ ਚੋਂ ਡਿੱਗਦਾ ਹੰਝੂ ਸਾਡਾ ਚੋਣ ਨਿਸ਼ਾਨ। ਜਦੋਂ ਅਸੀਂ ਉਸ ਹੰਝੂਆਂ ਦੀ ਪਹਿਚਾਣ ਕਰ ਲਾਂਗੇ ਕਿ ਇਹ ਸਾਡਾ ਚੋਣ ਨਿਸ਼ਾਨ ਆ, ਉਦੋਂ ਹੀ ਅਸੀਂ ਆਪਣੀ ਜ਼ਿੰਦਗੀ ਦਾ ਕੁਝ ਸਵਾਰ ਲਾਂਗੇ। ਜਾਂ ਡੈਮੋਕ੍ਰੈਟਿਕ ਚੇਂਜ ਫਰੰਟ ਵੱਲੋਂ ਜਿੰਨੀ ਸਾਡੀ ਤਾਕਤ ਆ, ਅਸੀਂ ਇਸ ਸੰਘਰਸ਼ ਦੇ ਵਿੱਚ ਹਮੇਸ਼ਾ ਤੁਹਾਡੇ ਅੰਗ ਸੰਗ ਆਂ ਤੁਹਾਡਾ।